ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਨਾਲ ਇੱਕ ਨਵੀਂ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਹਨੇਰੇ ਤੋਂ ਚਾਨਣ ਵੱਲ। ਆਓ ਸੁਣਦੇ ਹਾਂ ਕਹਾਣੀ ਹਨੇਰੇ ਤੋਂ ਚਾਨਣ ਵੱਲ। ਦਫ਼ਤਰ ਵਿੱਚ ਨਵਾਂ ਅਫਸਰ ਆਉਣ ਵਾਲਾ ਸੀ। ਹਰ ਇੱਕ ਦੀ ਜ਼ੁਬਾਨ ਤੇ ਬਸ ਇਹੀ ਚਰਚਾ ਸੀ, ਪੁਰਾਣਾ ਅਫਸਰ ਜਾਣ ਵਾਲਾ ਸੀ। ਦਫ਼ਤਰ ਦੇ ਸਾਰੇ ਕਰਮਚਾਰੀ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਨਵਾਂ ਆਉਣ ਵਾਲਾ ਅਫਸਰ ਕਿਹੋ ਜਿਹਾ ਹੈ, ਸੁਭਾਅ ਕਿਹੋ ਜਿਹਾ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਪਹਿਲਾਂ ਕਿੱਥੇ-ਕਿੱਥੇ ਕੰਮ ਕਰ ਚੁੱਕਿਆ ਹੈ, ਕਿੰਨੇ ਬੱਚੇ ਹਨ ਤੇ ਪਤਾ ਨਹੀਂ ਕੀ ਕੁਝ, ਪਰ ਕਿਸੇ ਨੂੰ ਵੀ ਕੋਈ ਖਾਸ ਜਾਣਕਾਰੀ ਨਾ ਮਿਲ ਸਕੀ। ਜਿਸ ਦਿਨ ਨਵੇਂ ਅਫਸਰ ਨੇ ਦਫ਼ਤਰ ਜੁਆਇਨ ਕੀਤਾ ਤਾਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਪੁਰਾਣੇ ਅਫਸਰ ਨੂੰ ਵੀ ਬੜੇ ਹੀ ਵਧੀਆ ਤਰੀਕੇ ਨਾਲ ਵਿਦਾਇਗੀ ਪਾਰਟੀ ਦੇ ਕੇ ਵਿਦਾ ਕੀਤਾ ਗਿਆ। ਪ੍ਰੇਮ ਸਾਈ ਯਾਨੀ ਕਿ ਨਵੇਂ ਅਫਸਰ ਨੂੰ ਦਫ਼ਤਰ ਦੇ ਏਸੀ ਕਮਰੇ ਵਿੱਚ ਵੀ ਮੁੜਕਾ ਆਉਂਦਾ ਰਹਿੰਦਾ ਸੀ। ਪਤਾ ਨਹੀਂ ਕਿਉਂ ਉਹ ਹਰ ਇੱਕ ਕਰਮਚਾਰੀ ਨਾਲ ਸ਼ੱਕੀ ਨਜ਼ਰਾਂ ਨਾਲ ਗੱਲ ਕਰਦੇ ਸਨ। ਉਹਨਾਂ ਦਾ ਇਹ ਵਤੀਰਾ ਦਫ਼ਤਰ ਦੇ ਕਰਮਚਾਰੀਆਂ ਵਿੱਚ ਹੈਰਾਨੀ ਦਾ ਵਿਸ਼ਾ ਬਣਿਆ ਹੋਇਆ ਸੀ। ਪਰ ਹੌਲੀ-ਹੌਲੀ ਦਫ਼ਤਰ ਦੇ ਕਰਮਚਾਰੀ ਉਸ ਦੇ ਮਿਲਣਸਾਰ ਅਤੇ ਈਗੋ ਰਹਿਤ ਸੁਭਾਅ ਦੇ ਮੁਰੀਦ ਹੋ ਗਏ। ਇੱਕ ਮਹੀਨੇ ਦੀ ਛੁੱਟੀ ਤੇ ਗਿਆ ਮਨੋਜ ਜਦੋਂ ਦਫ਼ਤਰ ਆਇਆ ਤਾਂ ਪ੍ਰੇਮ ਨੂੰ ਨਵੇਂ ਅਫਸਰ ਦੇ ਰੂਪ ਵਿੱਚ ਦੇਖ ਕੇ ਇੱਕ ਵਾਰ ਤਾਂ ਹੈਰਾਨ ਹੋਇਆ ਤੇ ਫਿਰ ਖੁਸ਼ ਹੋ ਗਿਆ, ਕਿਉਂਕਿ ਉਹ ਪ੍ਰੇਮ ਨਾਲ ਪਹਿਲਾਂ ਕੰਮ ਕਰ ਚੁੱਕਿਆ ਸੀ। ਪ੍ਰੇਮ ਜੋ ਸ਼ੱਕੀ ਸੀ, ਨੀਰਜ ਨੂੰ ਦੇਖ ਕੇ ਹੋਰ ਵੀ ਸ਼ੱਕੀ ਲੱਗਣ ਲੱਗਾ। ਉਸਨੇ ਬੜੇ ਠੰਡੇ ਜਿਹੇ ਮਨ ਨਾਲ ਮਨੋਜ ਨਾਲ ਹੱਥ ਮਿਲਾਇਆ ਤੇ ਫਿਰ ਆਪਣੇ ਕੰਮ ਵਿੱਚ ਬਿਜ਼ੀ ਹੋ ਗਿਆ। ਪਰ ਜਿਵੇਂ ਹੀ ਮਨੋਜ ਉਸ ਨੂੰ ਮਿਲਣ ਤੋਂ ਬਾਅਦ ਦਫ਼ਤਰ ਦੇ ਕਮਰੇ ਤੋਂ ਬਾਹਰ ਨਿਕਲਿਆ ਤਾਂ ਉਸ ਦੇ ਕੰਨ ਦਰਵਾਜ਼ੇ ਵੱਲ ਹੋ ਗਏ। ਪ੍ਰੇਮ ਨੂੰ ਲੱਗਣ ਲੱਗਾ ਕਿ ਅਚਾਨਕ ਬਾਹਰੋਂ ਉੱਚੀ-ਉੱਚੀ ਹਾਸੇ ਦੀ ਆਵਾਜ਼ ਆ ਰਹੀ ਹੈ। ਏਸੀ ਕਮਰੇ ਵਿੱਚ ਵੀ ਉਸ ਨੂੰ ਮੁੜਕਾ ਆਉਣ ਲੱਗਾ, ਪਤਾ ਨਹੀਂ ਮਨੋਜ ਬਾਹਰ ਜਾ ਕੇ ਕਰਮਚਾਰੀਆਂ ਨੂੰ ਕੀ ਦੱਸ ਰਿਹਾ ਹੋਵੇਗਾ। ਹੁਣ ਉਸ ਦਾ ਧਿਆਨ ਸਾਹਮਣੇ ਪਈਆਂ ਫਾਈਲਾਂ ਵੱਲ ਨਹੀਂ ਜਾ ਰਿਹਾ ਸੀ। ਘੜੀ ਵੱਲ ਦੇਖਿਆ ਤਾਂ ਅਜੇ ਦੁਪਹਿਰ ਦੇ 12 ਵਜੇ ਸਨ। ਘਰ ਜਾਣ ਦਾ ਮਨ ਕੀਤਾ, ਫਿਰ ਸੋਚਿਆ ਕਿ ਘਰ ਜਾ ਕੇ ਕੀ ਕਰਨਾ ਹੈ। ਘਰ ਵਿੱਚ ਕਿਹੜਾ ਉਸ ਦੀ ਪਤਨੀ ਬੈਠੀ ਹੈ ਜੋ ਉਸ ਨੂੰ ਉਡੀਕ ਰਹੀ ਹੈ। ਸ਼ਾਇਦ ਮਨੋਜ ਨੇ ਹੁਣ ਤੱਕ ਸਭ ਨੂੰ ਦੱਸ ਦਿੱਤਾ ਹੋਵੇਗਾ। ਪਤਾ ਨਹੀਂ ਉਸਨੇ ਕੀ ਕਿਹਾ ਹੋਵੇਗਾ। ਕੀ ਉਸ ਨੂੰ ਅਸਲ ਗੱਲ ਦਾ ਪਤਾ ਹੋਵੇਗਾ? ਪ੍ਰੇਮ ਸਾਈ ਸੋਚ ਰਹੇ ਸਨ ਕਿ ਮਨੋਜ ਵੀ ਇਹੀ ਸੋਚਦਾ ਹੋਵੇਗਾ ਕਿ ਚੰਚਲ ਨੂੰ ਮੈਂ ਹੀ ਮਾਰਿਆ ਹੈ। ਇਹ ਸੋਚ ਕੇ ਪ੍ਰੇਮ ਦੀਆਂ ਯਾਦਾਂ ਦੇ ਘੋੜੇ ਦੌੜਨ ਲੱਗੇ ਤੇ ਬੇਚੈਨ ਹੋਣ ਲੱਗਾ। ਉਸਨੇ ਬਹੁਤ ਕੋਸ਼ਿਸ਼ ਕੀਤੀ ਕਿ ਬੀਤੇ ਵੇਲੇ ਦੇ ਵਰਕੇ ਨਾ ਪਲਟਣ, ਪਰ ਉਹ ਅਜਿਹਾ ਨਾ ਕਰ ਸਕਿਆ। ਕਾਲੀਆਂ ਯਾਦਾਂ ਦੇ ਘੇਰੇ ਵਿੱਚ ਘਿਰ ਗਿਆ। ਜਿਸ ਦਿਨ ਪ੍ਰੇਮ ਦਾ ਵਿਆਹ ਚੰਚਲ ਨਾਲ ਹੋਇਆ, ਉਸੇ ਦਿਨ ਹੀ ਪ੍ਰੇਮ ਨੇ ਚੰਚਲ ਨੂੰ ਕਿਹਾ ਸੀ, ਚੰਚਲ, ਤੂੰ ਬਹੁਤ ਸੋਹਣੀ ਹੈ। ਜਦੋਂ ਵੀ ਮੈਂ ਤੈਨੂੰ ਦੇਖਦਾ ਹਾਂ, ਮੈਂ ਆਪਣੀ ਮਾਂ ਦਾ ਧੰਨਵਾਦ ਕਰਦਾ ਹਾਂ ਕਿ ਉਸਨੇ ਤੈਨੂੰ ਮੇਰੇ ਲਈ ਚੁਣਿਆ ਹੈ। ਚੰਚਲ ਦੀਆਂ ਸ਼ਰਮ ਨਾਲ ਲਾਲ ਹੋਈਆਂ ਗੱਲ੍ਹਾਂ ਅਤੇ ਝੁਕਦੀਆਂ ਪਲਕਾਂ ਨੇ ਪ੍ਰੇਮ ਦੇ ਪਾਗਲਪਨ ਨੂੰ ਹੋਰ ਵਧਾ ਦਿੱਤਾ ਸੀ। ਉਹ ਬਹੁਤ ਹੀ ਪਿਆਰ ਭਰੇ ਦਿਨ ਸਨ। ਪ੍ਰੇਮ ਦੇ ਖਿਆਲਾਂ ਵਿੱਚ ਚੰਚਲ ਹੀ ਘੁੰਮਦੀ ਰਹਿੰਦੀ ਸੀ। ਪ੍ਰੇਮ ਆਪਣੀ ਡਾਇਰੀ ਦੇ ਪੰਨੇ ਚੰਚਲ ਤੇ ਕਵਿਤਾ ਲਿਖ-ਲਿਖ ਕੇ ਭਰਦਾ ਰਹਿੰਦਾ। ਪ੍ਰੇਮ ਦਾ ਦਿਲ ਬਹੁਤ ਨਰਮ ਅਤੇ ਸੰਵੇਦਨਸ਼ੀਲ ਸੀ, ਪਰ ਚੰਚਲ ਦਾ ਸੁਭਾਅ ਅਜਿਹਾ ਨਹੀਂ ਸੀ। ਇੱਕ ਦਿਨ ਚੰਚਲ ਨੇ ਪ੍ਰੇਮ ਦੇ ਘਰ ਪਏ ਕਾਗਜ਼ ਪੱਤਰਾਂ ਵਿੱਚ ਮਨੀ ਆਰਡਰ ਦੀ ਰਸੀਦ ਵੇਖੀ ਤੇ ਹੈਰਾਨ ਹੋ ਗਈ। ਚੰਚਲ ਨੇ ਉਸ ਦਿਨ ਪਹਿਲੀ ਵਾਰ ਪੁੱਛਿਆ ਸੀ, ਪ੍ਰੇਮ, ਤੁਸੀਂ ਇਹ 3000 ਰੁਪਏ ਕਿਸ ਨੂੰ ਭੇਜੇ ਹਨ?
ਪ੍ਰੇਮ ਨੇ ਉਸ ਨੂੰ ਆਪਣੇ ਨੇੜੇ ਖਿੱਚਦਿਆਂ ਕਿਹਾ, ਇਹ ਰਸੀਦ ਤਾਂ ਮੇਰੀ ਡਾਇਰੀ ਵਿੱਚ ਪਈ ਸੀ। ਇਸ ਦਾ ਮਤਲਬ ਇਹ ਹੈ ਕਿ ਤੂੰ ਮੇਰੀਆਂ ਸਾਰੀਆਂ ਕਵਿਤਾਵਾਂ ਪੜ੍ਹ ਲਈਆਂ ਹਨ ਜੋ ਮੈਂ ਤੇਰੇ ਤੇ ਲਿਖੀਆਂ ਹਨ। ਮੈਂ ਇਹ ਮਨੀ ਆਰਡਰ ਆਪਣੀ ਮਾਂ ਨੂੰ ਭੇਜਿਆ ਸੀ ਤੇ ਹਰ ਮਹੀਨੇ 3000 ਰੁਪਏ ਖਰਚੇ ਲਈ ਮਾਂ ਕੋਲ ਭੇਜਦਾ ਹਾਂ। ਪ੍ਰੇਮ ਨੇ ਬੇਝਿਜਕ ਕਿਹਾ ਅਤੇ ਫਿਰ ਚੰਚਲ ਨੂੰ ਆਪਣੇ ਦਫ਼ਤਰ ਦੀਆਂ ਗੱਲਾਂ ਸੁਣਾਉਣ ਲੱਗ ਪਿਆ। ਪਰ ਸ਼ਾਇਦ ਪ੍ਰੇਮ ਨੇ ਚੰਚਲ ਦੇ ਸੁਭਾਅ ਵਿੱਚ ਆ ਰਹੀ ਤਬਦੀਲੀ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਹੌਲੀ-ਹੌਲੀ ਚੰਚਲ ਨਿੱਤ ਨਵੀਆਂ ਫਰਮਾਇਸ਼ਾਂ ਕਰਨ ਲੱਗ ਪਈ। ਕਦੇ ਨਵੇਂ ਸੋਫੇ ਦੀ ਫਰਮਾਇਸ਼, ਕਦੇ ਨਵੇਂ ਪਰਦਿਆਂ ਦੀ ਫਰਮਾਇਸ਼ ਤੇ ਕਦੇ ਬਾਜ਼ਾਰ 'ਚੋਂ ਫਾਲਤੂ ਚੀਜ਼ਾਂ ਖਰੀਦਣ ਦੀ ਫਰਮਾਇਸ਼। ਪ੍ਰੇਮ ਚਾਹੁੰਦਾ ਸੀ ਕਿ ਚੰਚਲ ਹਰ ਮਹੀਨੇ ਦਾ ਬਜਟ ਤਿਆਰ ਕਰਿਆ ਕਰੇ। ਆਪਣੀ ਮਾਂ ਨੂੰ ਪੈਸੇ ਭੇਜਣ ਤੋਂ ਬਾਅਦ ਉਹ ਬਚੇ ਹੋਏ ਸਾਰੇ ਪੈਸੇ ਚੰਚਲ ਦੀ ਹਥੇਲੀ ਤੇ ਰੱਖ ਕੇ ਬੇਫਿਕਰ ਹੋਣਾ ਚਾਹੁੰਦਾ ਸੀ। ਚੰਚਲ ਨੇ ਤਾਅਨਾ ਮਾਰਨ ਵਾਲੀ ਆਵਾਜ਼ ਵਿੱਚ ਕਿਹਾ, ਤੁਹਾਡੇ ਪਿਤਾ ਜੀ ਕਮਾਉਂਦੇ ਹਨ, ਫਿਰ ਵੀ ਤੁਹਾਨੂੰ ਮਾਂ ਕੋਲ ਪੈਸੇ ਭੇਜਣ ਦੀ ਕੀ ਲੋੜ ਹੈ? ਅੱਗੋਂ ਪ੍ਰੇਮ ਨੇ ਪਿਆਰ ਨਾਲ ਕਿਹਾ, ਚੰਚਲ, ਤੈਨੂੰ ਪਤਾ ਹੀ ਹੈ ਕਿ ਪਿਤਾ ਜੀ ਦੀ ਆਮਦਨ ਇੰਨੀ ਜ਼ਿਆਦਾ ਨਹੀਂ ਹੈ, ਫਿਰ ਕਰਜ਼ਾ ਵੀ ਤਾਂ ਬਹੁਤ ਹੈ। ਉਹਨਾਂ ਨੇ ਆਪਣੀਆਂ ਇੱਛਾਵਾਂ ਨੂੰ ਦਬਾ ਕੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਇਸ ਕਾਬਲ ਬਣਾਇਆ ਹੈ। ਹੁਣ ਜਦੋਂ ਮੈਂ ਇੱਕ ਅਫਸਰ ਬਣ ਗਿਆ ਹਾਂ ਤਾਂ ਉਹਨਾਂ ਦੀ ਇੱਛਾਵਾਂ ਨੂੰ ਪੂਰਾ ਕਰਨਾ ਮੇਰਾ ਫਰਜ਼ ਹੈ। ਪ੍ਰੇਮ ਨੇ ਸਾਰੀ ਗੱਲ ਸਪਸ਼ਟ ਦੱਸ ਦਿੱਤੀ ਸੀ, ਪਰ ਚੰਚਲ ਆਪਣੇ ਹੱਥ ਵਿਚਲੇ 15,000 ਰੁਪਏ ਛੱਡ ਕੇ 3000 ਰੁਪਇਆਂ ਲਈ ਪਰੇਸ਼ਾਨ ਹੋ ਰਹੀ ਸੀ। ਪਰ ਸ਼ਾਇਦ ਖੁਸ਼ੀ ਅਤੇ ਸ਼ਾਂਤੀ ਲਈ ਪੈਸੇ ਨਾਲੋਂ ਜ਼ਿਆਦਾ ਸਿਆਣਪ ਅਤੇ ਸਮਝਦਾਰੀ ਦੀ ਲੋੜ ਹੈ। ਪਰ ਚੰਚਲ ਇਹ ਗੱਲ ਸਮਝ ਨਹੀਂ ਪਾ ਰਹੀ ਸੀ। ਇੱਥੋਂ ਹੀ ਪ੍ਰੇਮ ਅਤੇ ਚੰਚਲ ਦੇ ਵਿਚਾਰਾਂ ਵਿੱਚ ਰੋਜ਼ਾਨਾ ਟਕਰਾਅ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਪ੍ਰੇਮ ਆਪਣੀ ਪਤਨੀ ਲਈ ਕਵਿਤਾਵਾਂ ਲਿਖਣਾ ਛੱਡ ਕੇ ਉਸ ਨੂੰ ਖੁਸ਼ ਰੱਖਣ ਦੇ ਤਰੀਕਿਆਂ ਅਤੇ ਖਾਲੀ ਸਮੇਂ ਵਿੱਚ ਜ਼ਿਆਦਾ ਪੈਸਾ ਕਮਾਉਣ ਬਾਰੇ ਸੋਚਦਾ ਰਹਿੰਦਾ ਸੀ। ਉਹਨਾਂ ਦਾ ਬੇਟਾ ਉਹਨਾਂ ਵਿਚਕਾਰ ਮਜ਼ਬੂਤ ਕੜੀ ਦਾ ਕੰਮ ਕਰ ਰਿਹਾ ਸੀ। ਹੁਣ ਪ੍ਰੇਮ ਘਰ ਵਿੱਚ ਅਤੇ ਮਾਨਸਿਕ ਸ਼ਾਂਤੀ ਲਈ ਖਾਸ ਤੌਰ ਤੇ ਆਪਣੇ ਮਾਤਾ-ਪਿਤਾ ਨਾਲ ਜੁੜੀਆਂ ਗੱਲਾਂ ਨੂੰ ਚੰਚਲ ਤੋਂ ਲੁਕਾਉਣ ਲੱਗ ਪਿਆ ਸੀ। ਉਸ ਦਿਨ ਚੰਚਲ ਸਵੇਰ ਤੋਂ ਹੀ ਘਰ ਵਿੱਚ ਸਫਾਈ ਕਰਨ ਲੱਗੀ ਹੋਈ ਸੀ, ਪਰ ਇਹ ਸਫਾਈ ਨਾਲੋਂ ਜ਼ਿਆਦਾ ਜਾਸੂਸੀ ਸੀ। ਚੰਚਲ ਬੋਲੀ, ਤੁਹਾਡੇ ਪਿਤਾ ਜੀ ਦੀ 2 ਮਹੀਨੇ ਪਹਿਲਾਂ ਦੀ ਚਿੱਠੀ ਮੈਨੂੰ ਸਫਾਈ ਕਰਦੇ ਹੋਏ ਮਿਲੀ ਹੈ। ਇਸ ਵਿੱਚ ਉਹਨਾਂ ਨੇ ਤੁਹਾਡੇ ਤੋਂ 10,000 ਰੁਪਏ ਮੰਗੇ ਸਨ। ਕੀ ਤੁਸੀਂ ਉਹਨਾਂ ਨੂੰ ਰੁਪਏ ਭੇਜ ਦਿੱਤੇ ਹਨ? ਚੰਚਲ ਦੇ ਇਸ ਸਵਾਲ ਤੇ ਪ੍ਰੇਮ ਦਾ ਚਿਹਰਾ ਫਿੱਕਾ ਪੈ ਗਿਆ ਤੇ ਉਹ ਮੂੰਹੋਂ ਕੁਝ ਨਾ ਬੋਲਿਆ। ਉਸਨੇ ਪੈਸੇ ਭੇਜ ਦਿੱਤੇ ਸਨ, ਪਰ ਉਸਨੇ ਘਰ ਵਿੱਚ ਕਲੇਸ਼ ਪੈਣ ਦੇ ਡਰ ਤੋਂ ਚੰਚਲ ਨੂੰ ਨਹੀਂ ਦੱਸਿਆ ਸੀ। ਪਿੱਛੇ ਜਿਹੇ ਹੀ ਪ੍ਰੇਮ ਦੀ ਪ੍ਰਮੋਸ਼ਨ ਹੋਈ ਤੇ ਉਸ ਨੂੰ ਏਰੀਅਰ ਮਿਲਿਆ ਸੀ। ਇਹ ਪੈਸੇ ਉਸਨੇ ਘਰ ਦੀ ਰਿਪੇਅਰ ਲਈ ਭੇਜੇ ਸਨ। ਚੰਚਲ ਗੁੱਸੇ ਵਿੱਚ ਆ ਗਈ, ਕਿਉਂਕਿ ਪ੍ਰੇਮ ਦਾ ਚਿਹਰਾ ਝੂਠ ਨੂੰ ਛੁਪਾ ਨਹੀਂ ਸਕਿਆ ਸੀ। ਚੰਚਲ ਨੇ ਗੁੱਸੇ ਵਿੱਚ ਕਿਹਾ, ਦੇਖੀ ਚੱਲੋ ਮੈਂ ਕੀ ਕਰਦੀ ਹਾਂ। ਮੈਂ ਤੁਹਾਨੂੰ ਪੱਕਾ ਸਬਕ ਸਿਖਾਵਾਂਗੀ ਜੋ ਤੁਸੀਂ ਸਾਰੀ ਜ਼ਿੰਦਗੀ ਲਈ ਯਾਦ ਰੱਖੋਗੇ। ਪ੍ਰੇਮ ਦੀ ਤਨਖਾਹ ਕਾਫੀ ਵੱਧ ਚੁੱਕੀ ਸੀ, ਪਰ ਚੰਚਲ ਸਿਰਫ 10,000 ਰੁਪਏ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੋ ਗਈ ਸੀ। ਪ੍ਰੇਮ ਹੁਣ ਹਰ ਰੋਜ਼ ਉਸ ਦੀਆਂ ਖੁਦਕੁਸ਼ੀਆਂ ਦੀਆਂ ਧਮਕੀਆਂ ਤੋਂ ਤੰਗ ਆ ਗਿਆ ਸੀ। ਚੰਚਲ ਨੇ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਪ੍ਰੇਮ ਨੇ ਆਪਣੇ ਬੇਟੇ ਦਾ ਹੱਥ ਫੜਿਆ ਅਤੇ ਉਸ ਨੂੰ ਸਕੂਲ ਛੱਡ ਕੇ ਦਫ਼ਤਰ ਲਈ ਰਵਾਨਾ ਹੋ ਗਿਆ। ਉਹ ਅਜੇ ਦਫ਼ਤਰ ਪਹੁੰਚਿਆ ਹੀ ਸੀ ਕਿ ਉਸ ਦੇ ਸਾਥੀ ਨੇ ਉਸ ਨੂੰ ਕਿਹਾ, ਛੇਤੀ ਘਰ ਜਾਓ, ਤੁਹਾਡੇ ਗੁਆਂਢੀ ਦਾ ਫੋਨ ਆਇਆ ਹੈ, ਭਾਬੀ ਬੁਰੀ ਤਰ੍ਹਾਂ ਅੱਗ ਨਾਲ ਝੁਲਸ ਗਈ ਹੈ।
ਬੁਰੀ ਤਰ੍ਹਾਂ ਝੁਲਸੀ ਹੋਈ ਚੰਚਲ ਅਗਲੇ 10 ਦਿਨਾਂ ਤੱਕ ਬਰਨ ਵਾਰਡ ਵਿੱਚ ਤੜਫਦੀ ਰਹੀ। ਉਸ ਦਾ ਬਚਣਾ ਬਹੁਤ ਮੁਸ਼ਕਿਲ ਸੀ। ਮੈਂ ਤੁਹਾਨੂੰ ਡਰਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ। ਮੈਨੂੰ ਬਚਾ ਲਓ ਪ੍ਰੇਮ। ਇਹ ਗੱਲ ਚੰਚਲ ਨੇ ਮਰਨ ਤੋਂ ਪਹਿਲਾਂ ਕਹੀ ਸੀ। ਆਪਣੇ ਗੁੱਸੇ ਦੀ ਅੱਗ ਵਿੱਚ ਉਸਨੇ ਨਾ ਸਿਰਫ ਆਪਣੇ ਆਪ ਨੂੰ ਜਲਾਇਆ ਸੀ, ਬਲਕਿ ਪ੍ਰੇਮ ਅਤੇ ਆਪਣੇ ਬੇਟੇ ਦੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਅਤੇ ਭਵਿੱਖ ਨੂੰ ਵੀ ਜਲਾ ਦਿੱਤਾ ਸੀ। ਅਖਬਾਰਾਂ ਵਿੱਚ ਅਤੇ ਸਮਾਜ ਵਿੱਚ ਹਰ ਕਿਸੇ ਨੇ ਚੰਚਲ ਦੀ ਮੌਤ ਨੂੰ ਆਪਣੇ-ਆਪਣੇ ਹਿਸਾਬ ਨਾਲ ਪੇਸ਼ ਕੀਤਾ ਸੀ। ਜਦੋਂ ਪ੍ਰੇਮ ਕਾਨੂੰਨੀ ਉਲਝਣਾਂ ਤੋਂ ਬਾਹਰ ਆਇਆ ਤੇ ਆਪਣੇ ਬੇਟੇ ਅਤੇ ਨੌਕਰੀ ਦਾ ਧਿਆਨ ਆਇਆ, ਤਾਂ ਉਸਦੇ ਮਾਤਾ-ਪਿਤਾ ਚੰਚਲ ਦੀ ਮੌਤ ਦੇ ਲੱਗੇ ਕਲੰਕ ਤੋਂ ਬਾਹਰ ਨਾ ਆ ਸਕੇ ਤੇ ਸਮਾਜ ਵਿੱਚ ਹੋਈ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਕੁਝ ਮਹੀਨਿਆਂ ਬਾਅਦ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਦੋਵੇਂ ਪਿਓ-ਪੁੱਤ ਬਚ ਗਏ। ਦੁੱਖ, ਵਿਛੋੜੇ ਅਤੇ ਪਛਤਾਵੇ ਵਿੱਚ ਡੁੱਬੇ ਹੋਏ। ਚੰਚਲ ਨੇ ਸੁੱਖ ਅਤੇ ਸ਼ਾਂਤੀ ਭਰੀ ਜ਼ਿੰਦਗੀ ਵਿੱਚ ਭੂਚਾਲ ਲਿਆ ਦਿੱਤਾ ਸੀ। ਖੁਦਗਰਜ਼ ਨੇ ਆਪਣੇ ਹੀ ਪਰਿਵਾਰ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਸੀ। ਹੁਣ ਉਹ ਚੰਚਲ ਦੀਆਂ ਯਾਦਾਂ ਤੋਂ ਘਬਰਾਉਣ ਲੱਗ ਪਿਆ ਸੀ। ਉਹ ਇੱਧਰ-ਉੱਧਰ ਭੱਜਣ ਲੱਗਾ, ਕਿਸੇ ਅਜਿਹੇ ਕੋਨੇ ਦੀ ਭਾਲ ਵਿੱਚ ਜਿੱਥੇ ਕੋਈ ਉਸ ਨੂੰ ਜਾਣਦਾ ਨਾ ਹੋਵੇ। ਚੰਚਲ ਦੇ ਜਾਣ ਨਾਲ ਪ੍ਰੇਮ ਦਾ ਹੀ ਨਹੀਂ ਸਗੋਂ ਉਸਦੇ ਬੇਟੇ ਮਾਧਵ ਦਾ ਵੀ ਭਰੋਸਾ ਟੁੱਟ ਗਿਆ ਸੀ। 14 ਸਾਲ ਦਾ ਮਾਧਵ ਕਈ ਸਾਲਾਂ ਤੋਂ ਆਪਣੇ ਪਿਤਾ ਨੂੰ ਰਾਤ ਦੇ ਹਨੇਰੇ ਵਿੱਚ ਆਪਣੀ ਸੀਨੇ ਨਾਲ ਇੱਕ ਡਾਇਰੀ ਲਾ ਕੇ ਰੋਂਦੇ ਹੋਏ ਦੇਖਿਆ ਸੀ। ਇੱਕ ਦਿਨ ਪ੍ਰੇਮ ਨੇ ਦੇਖਿਆ ਕਿ ਮਾਧਵ ਉਸ ਨੂੰ ਕਾਫੀ ਦੇਰ ਤੋਂ ਦੇਖ ਰਿਹਾ ਸੀ। ਇਸ ਲਈ ਉਸਨੇ ਪੁੱਛਿਆ, ਕੀ ਹੋਇਆ ਮਾਧਵ, ਕੀ ਕੋਈ ਕੰਮ ਹੈ? ਪਾਪਾ, ਕੀ ਤੁਸੀਂ ਮੰਮੀ ਨੂੰ ਮਾਰਿਆ ਸੀ? ਮਾਧਵ ਨੇ ਹਕਲਾਉਂਦੇ ਹੋਏ ਪੁੱਛਿਆ। ਤੈਨੂੰ ਕਿਸ ਨੇ ਕਿਹਾ ਹੈ? ਇਹ ਬਕਵਾਸ ਹੈ। ਮੈਂ ਤੇਰੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਉਹ ਆਪ ਹੀ। ਪ੍ਰੇਮ ਇਹ ਕਹਿੰਦੇ ਕਹਿੰਦੇ ਰੁਕ ਗਿਆ। ਉਹ ਰੋਹਿਤ ਹੈ ਨਾ, ਉਹ ਕਹਿ ਰਿਹਾ ਸੀ ਕਿ ਤੇਰੇ ਪਾਪਾ ਦੀ ਤੇਰੀ ਮਾਂ ਨਾਲ ਨਹੀਂ ਬਣਦੀ ਸੀ। ਇਸ ਲਈ ਇੱਕ ਦਿਨ ਤੇਰੇ ਪਾਪਾ ਨੇ ਤੇਰੀ ਮੰਮੀ ਨੂੰ ਸਾੜ ਦਿੱਤਾ। ਮਾਧਵ ਨੇ ਸਵਾਲੀਆ ਨਜ਼ਰਾਂ ਨਾਲ ਕਿਹਾ। ਉਸ ਦੀਆਂ ਅੱਖਾਂ ਵਿੱਚ ਸ਼ੱਕ ਦੇਖਿਆ ਜਾ ਸਕਦਾ ਸੀ। ਇਹੀ ਸ਼ੱਕ ਪ੍ਰੇਮ ਦੀ ਜ਼ਿੰਦਗੀ ਵਿੱਚ ਵੀ ਆ ਗਿਆ ਸੀ। ਉਸ ਨੂੰ ਹਰ ਨਜ਼ਰ ਵਿੱਚ ਇਹ ਸਵਾਲ ਪੁੱਛਦੀ ਜਾਪਦੀ ਸੀ ਕਿ ਤੂੰ ਆਪਣੀ ਪਤਨੀ ਨੂੰ ਸਾੜ ਦਿੱਤਾ ਸੀ? ਕੀ ਚੰਚਲ ਦੀ ਕਿਸੇ ਨਾਲ ਕੋਈ ਗੱਲਬਾਤ ਸੀ? ਕੀ ਚੰਚਲ ਦੇ ਪਿਤਾ ਨੇ ਦਾਜ ਨਹੀਂ ਦਿੱਤਾ ਸੀ? ਇਹਨਾਂ ਗੱਲਾਂ ਦੇ ਇਲਜ਼ਾਮ ਤੋਂ ਡਰਦਾ ਹੋਇਆ ਪ੍ਰੇਮ ਆਪਣੇ ਬੇਟੇ ਨੂੰ ਲੈ ਕੇ ਇੱਕ ਥਾਂ ਤੋਂ ਦੂਜੀ ਥਾਂ ਭੱਜਦਾ ਰਿਹਾ। ਹੁਣ ਥੱਕ ਗਿਆ ਸੀ। ਕਮਰੇ ਦੀ ਕੰਧ ਤੇ ਲੱਗੀ ਘੜੀ ਨੇ ਘੰਟਾ ਵਜਾਇਆ, ਜਿਸ ਨਾਲ ਪ੍ਰੇਮ ਦੀ ਸੋਚਾਂ ਦੀ ਲੜੀ ਟੁੱਟ ਗਈ। ਉਸਨੇ ਦੇਖਿਆ 1 ਵੱਜ ਗਿਆ ਹੈ। ਮਾਧਵ ਵੀ ਸਕੂਲੋਂ ਆਉਂਦਾ ਹੋਵੇਗਾ। ਆਪਣੇ ਕਮਰੇ ਤੋਂ ਬਾਹਰ ਆ ਕੇ ਦੇਖਿਆ, ਸਾਰਾ ਦਫ਼ਤਰ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ। ਤੁਸੀਂ ਲੋਕ ਅੱਜ ਦੁਪਹਿਰ ਦਾ ਖਾਣਾ ਖਾਣ ਕਿਉਂ ਨਹੀਂ ਗਏ? ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਹੈ, ਪ੍ਰੇਮ ਨੇ ਮੁਸਕਰਾਉਣ ਦੀ ਅਸਫਲ ਕੋਸ਼ਿਸ਼ ਕਰਦੇ ਹੋਏ ਕਿਹਾ। ਸਾਰੇ ਕਰਮਚਾਰੀ ਮੁਸਕਰਾ ਪਏ। ਘਰ ਪਹੁੰਚ ਕੇ ਪ੍ਰੇਮ ਨੇ ਦੇਖਿਆ ਕਿ ਰਸੋਈਆ ਖਾਣਾ ਬਣਾ ਕੇ ਉਹਨਾਂ ਦੀ ਉਡੀਕ ਕਰ ਰਿਹਾ ਸੀ। ਪ੍ਰੇਮ ਨੇ ਰਸੋਈਏ ਨੂੰ ਮਾਧਵ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਮਾਧਵ ਸਕੂਲ ਤੋਂ ਆ ਗਿਆ ਹੈ ਤੇ ਆਪਣੇ ਕੱਪੜੇ ਬਦਲ ਰਿਹਾ ਹੈ।
ਓਏ ਵਾਹ, ਅੱਜ ਸਾਰਾ ਖਾਣਾ ਮੇਰੀ ਪਸੰਦ ਦਾ ਬਣਿਆ ਹੈ, ਪ੍ਰੇਮ ਨੇ ਖਾਣੇ ਦੀ ਮੇਜ਼ ਤੇ ਬੈਠਦੇ ਹੋਏ ਖੁਸ਼ ਹੋ ਕੇ ਕਿਹਾ। ਪਾਪਾ, ਤੁਸੀਂ ਭੁੱਲ ਗਏ ਹੋ, ਅੱਜ ਤੁਹਾਡਾ ਜਨਮ ਦਿਨ ਹੈ। ਜਨਮ ਦਿਨ ਮੁਬਾਰਕ ਪਾਪਾ, ਮਾਧਵ ਨੇ ਆਪਣੇ ਪਿਤਾ ਦੇ ਗਲੇ ਵਿੱਚ ਬਾਹਾਂ ਪਾਉਂਦੇ ਹੋਏ ਕਿਹਾ। ਪ੍ਰੇਮ ਨੇ ਖੁਸ਼ ਹੋ ਕੇ ਕਿਹਾ, ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੇ ਇਹ ਦੱਸ, ਨਵੇਂ ਸਕੂਲ ਵਿੱਚ ਅੱਜ ਤੇਰਾ ਦਿਨ ਕਿਵੇਂ ਰਿਹਾ? ਕੀ ਤੈਨੂੰ ਨਵਾਂ ਸਕੂਲ ਪਸੰਦ ਆਇਆ? ਅੰਦਰੋਂ ਉਸ ਦਾ ਦਿਲ ਇਸ ਡਰ ਨਾਲ ਧੜਕ ਰਿਹਾ ਸੀ ਕਿਤੇ ਮਾਧਵ ਨੂੰ ਪਿਛਲੀ ਜ਼ਿੰਦਗੀ ਦਾ ਕੋਈ ਜਾਣਕਾਰ ਨਾ ਮਿਲਿਆ ਹੋਵੇ, ਪਰ ਉਸਨੇ ਮਾਧਵ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਵੇਖੀ। ਮਾਧਵ ਨੇ ਕਿਹਾ, ਪਾਪਾ, ਮੈਥ ਦੇ ਟੀਚਰ ਬਹੁਤ ਚੰਗੇ ਹਨ। ਸਾਇੰਸ ਅਤੇ ਅੰਗਰੇਜ਼ੀ ਵਾਲੇ ਮੈਡਮ ਵੀ ਬਹੁਤ ਵਧੀਆ ਪੜ੍ਹਾਉਂਦੇ ਹਨ। ਅੱਜ ਮੇਰੇ ਬਹੁਤ ਸਾਰੇ ਦੋਸਤ ਬਣ ਗਏ ਹਨ। ਹਰ ਕੋਈ ਬਹੁਤ ਇੰਟੈਲੀਜੈਂਟ ਹੈ। ਮੈਨੂੰ ਵੀ ਬਹੁਤ ਮਿਹਨਤ ਕਰਨੀ ਪਵੇਗੀ ਤਾਂ ਜੋ ਮੈਂ ਉਹਨਾਂ ਦੇ ਨਾਲ ਦਾ ਬਣ ਸਕਾਂ। ਪ੍ਰੇਮ ਨੇ ਦੇਖਿਆ ਕਿ ਮਾਧਵ ਦੀ ਹਕਲਾਹਟ ਹੁਣ ਕਾਫੀ ਘਟ ਗਈ ਹੈ। ਸ਼ਾਮ ਨੂੰ ਮਾਧਵ ਨੇ ਕੁੱਕ ਅਤੇ ਡਰਾਈਵਰ ਦੀ ਮਦਦ ਨਾਲ ਆਪਣੇ ਪਿਤਾ ਲਈ ਇੱਕ ਛੋਟੀ ਸਰਪ੍ਰਾਈਜ਼ ਬਰਥਡੇ ਪਾਰਟੀ ਦਾ ਇੰਤਜ਼ਾਮ ਕੀਤਾ ਸੀ। ਨਾ ਸਿਰਫ ਉਸਦੇ ਨਵੇਂ ਦੋਸਤ ਆਏ ਸਨ, ਉਸਨੇ ਆਪਣੇ ਪਿਤਾ ਦੇ ਦਫ਼ਤਰ ਦੇ ਕੁਝ ਸਾਥੀਆਂ ਨੂੰ ਵੀ ਬੁਲਾਇਆ ਸੀ। ਮਨੋਜ ਵੀ ਆਇਆ ਸੀ। ਅਜਿਹਾ ਲੱਗ ਰਿਹਾ ਸੀ ਕਿ ਉਸਨੇ ਇਹ ਇਵੈਂਟ ਪਲਾਨ ਕਰਨ ਵਿੱਚ ਮਾਧਵ ਦੀ ਵੀ ਮਦਦ ਕੀਤੀ ਸੀ। ਉਸਨੇ ਫਿਰ ਗੁੱਝੀਆਂ ਨਜ਼ਰਾਂ ਨਾਲ ਮਨੋਜ ਵੱਲ ਦੇਖਿਆ ਕਿ ਸੱਚਮੁੱਚ ਉਸਨੇ ਕਿਸੇ ਨੂੰ ਕੁਝ ਨਹੀਂ ਦੱਸਿਆ। ਪਰ ਹੁਣ ਜੋ ਵੀ ਹੋਵੇ, ਮਾਧਵ ਨੂੰ ਖੁਸ਼ ਦੇਖਣਾ ਹੀ ਉਸ ਲਈ ਕਾਫੀ ਸੀ। ਕਈ ਸਾਲਾਂ ਬਾਅਦ ਘਰ ਵਿੱਚ ਚਾਅ ਤੇ ਖੁਸ਼ੀ ਵਾਲਾ ਮਾਹੌਲ ਸੀ। ਮਾਧਵ ਨੇ ਕਿਹਾ, ਪਾਪਾ, ਤੁਸੀਂ ਖੁਸ਼ ਹੋ? ਮੈਂ ਹਮੇਸ਼ਾ ਦੂਜੇ ਲੋਕਾਂ ਦੇ ਘਰ ਜਨਮ ਦਿਨ ਦੀਆਂ ਪਾਰਟੀਆਂ ਤੇ ਜਾਂਦਾ ਸੀ, ਪਰ ਸੋਚਿਆ ਕਿ ਅੱਜ ਮੈਨੂੰ ਆਪਣੇ ਘਰ ਹੀ ਕੁਝ ਕਰਨਾ ਚਾਹੀਦਾ ਹੈ। ਮਾਧਵ ਨੇ ਆਪਣੇ ਪਿਤਾ ਨੂੰ ਇੱਕ ਨਵੀਂ ਡਾਇਰੀ ਅਤੇ ਪੈਨ ਦਿੰਦੇ ਹੋਏ ਕਿਹਾ, ਇਹ ਤੁਹਾਡੇ ਜਨਮ ਦਿਨ ਦਾ ਗਿਫਟ ਹੈ। ਤੁਸੀਂ ਦੁਬਾਰਾ ਲਿਖਣਾ ਸ਼ੁਰੂ ਕਰੋ। ਪਾਪਾ, ਮੇਰੇ ਲਈ। ਉਸ ਰਾਤ ਪ੍ਰੇਮ ਕਾਫੀ ਦੇਰ ਤੱਕ ਆਸਮਾਨ ਵੱਲ ਦੇਖਦਾ ਰਿਹਾ। ਆਸਮਾਨ ਵਿੱਚ ਕਾਲੇ ਬੱਦਲ ਛਾ ਗਏ ਸਨ, ਜਿਵੇਂ ਗਮਾਂ ਦੇ ਬੱਦਲ ਖੁਸ਼ੀਆਂ ਦੇ ਚੰਨ ਨੂੰ ਬਾਹਰ ਨਾ ਆਉਣ ਦੇਣਾ ਚਾਹੁੰਦੇ ਹੋਣ। ਕੁਝ ਦੇਰ ਬਾਅਦ ਚੰਨ ਨੇ ਬੱਦਲਾਂ ਨਾਲ ਲੁਕਮੀਟੀ ਖੇਡਣੀ ਸ਼ੁਰੂ ਕਰ ਦਿੱਤੀ। ਅਚਾਨਕ ਚੰਦ ਬੱਦਲਾਂ ਨੂੰ ਪਾੜ ਕੇ ਬਾਹਰ ਆ ਗਿਆ ਅਤੇ ਚੰਨ ਦੀ ਰੋਸ਼ਨੀ ਨੇ ਹਨੇਰੀ ਰਾਤ ਨੂੰ ਰੋਸ਼ਨ ਕਰ ਦਿੱਤਾ। ਪ੍ਰੇਮ ਕਾਫੀ ਦੇਰ ਤੱਕ ਚੰਨ ਦੀ ਰੋਸ਼ਨੀ ਵਿੱਚ ਨਹਾਉਂਦਾ ਰਿਹਾ। ਆਸ-ਪਾਸ ਤੋਂ ਆ ਰਹੀ ਰਾਤ ਦੀ ਰਾਣੀ ਦੇ ਬੂਟੇ ਦੀ ਮਹਿਕ ਨਾਲ ਉਸ ਦਾ ਮਨ ਡੋਲਣ ਲੱਗਾ। ਉਸ ਦਾ ਕਵੀ ਵਾਲਾ ਦਿਲ ਜਾਗਣ ਲੱਗਾ। ਉਸਨੇ ਡਾਇਰੀ ਖੋਲ੍ਹੀ ਅਤੇ ਪਹਿਲਾਂ ਦੀ ਤਰ੍ਹਾਂ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ। ਤੁਸੀਂ ਸੁਣੀ ਕਹਾਣੀ ਹਨੇਰੇ ਤੋਂ ਚਾਨਣ ਵੱਲ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।